ਹੰਝੂ ਵਹਿ ਪਏ, ਕਿਉਂਕਿ ਗਰੀਬੀ ਤੱਕੀ ਹੋਈ ਸੀ। ਉਹ ਸਾਰਾ ਸੀਨ ਅੱਖਾਂ ਦੇ ਸਾਹਮਣੇ ਆ ਗਿਆ ਤੇ ਕਹਿਣ ਲੱਗੇ, ਕਹਿੰਦੇ, ਪੁੱਤਰਾ, ਅੱਜ ਕਿੰਨੇ ਪੈਸੇ ਵੱਟੇ ਨੇ? ਹੁਣ ਜਦੋਂ ਕਿਹਾ ਨਾ ਕਿੰਨੇ ਪੈਸੇ ਵੱਟੇ, ਬੋਰੀ ਦਾ ਪੱਲਾ ਚੁੱਕਦਾ ਹੈ ਤੇ ਜਿੰਨੇ ਕੁ ਧੇਲੇ ਵੱਟੇ ਸੀ, ਟਕੇ ਸੀ ਕੁਝ, ਮਹਾਰਾਜ ਦੇ ਅੱਗੇ ਕਰ ਦਿੱਤੇ। ਕਹਿੰਦੇ, ਪਾਤਸ਼ਾਹ, ਅੱਜ ਇੰਨੇ ਕੁ ਪੈਸੇ ਵੱਟੇ ਨੇ। ਮਹਾਰਾਜ ਕਹਿੰਦੇ, ਲਿਆ ਪੁੱਤਰਾ, ਮੈਨੂੰ ਦੇ ਦੇ, ਗੁਰੂ ਘਰ ਦੀ ਸੇਵਾ ਦੇ ਵਿੱਚ ਲਾ ਦੇ। ਹੁਣ ਵੇਖਿਆ ਕੁਝ ਨਹੀਂ, ਜਿੰਨੇ ਛੋਲੇ ਵਿਕੇ ਸਾਰੇ ਪੈਸੇ ਗੁਰੂ ਰਾਮਦਾਸ ਮਹਾਰਾਜ ਨੂੰ ਦੇ ਦਿੱਤੇ। ਘਰ ਨੂੰ ਤੁਰ ਪਿਆ। ਹੁਣ ਮਨ ਡਰਦਾ ਹੈ ਵੀ ਮਾਂ ਪੁੱਛੂਗੀ, ਪੈਸੇ ਨਹੀਂ ਲਿਆਇਆ, ਛੋਲੇ ਵੇਚ ਕੇ ਪੈਸੇ ਕਿੱਥੇ ਗਏ, ਕੀ ਦੱਸਾਂਗਾ? ਜਦੋਂ ਘਰ ਦੀ ਦਹਿਲੀਜ਼ ਅੰਦਰ ਗਿਆ, ਮਾਂ ਪੁੱਛਦੀ ਹੈ, ਪੁੱਤਰਾ, ਅੱਜ ਕਿੰਨੇ ਪੈਸੇ ਵੱਟੇ ਨੇ? ਸਾਰੇ ਛੋਲੇ ਵੇਚ ਕੇ ਆ ਗਿਆ, ਅੱਜ ਵਾਹਵਾ ਕਮਾਈ ਕੀਤੀ ਹੋਣੀ ਹੈ। ਅੱਖਾਂ ਦੇ ਵਿੱਚ ਹੰਝੂ ਨੇ, ਨੀਵੀਂ ਪਾ ਕੇ ਕਹਿਣ ਲੱਗਿਆ, ਮਾਂ, ਅੱਜ ਮੇਰੇ ਛਾਬੇ ਦੇ ਉੱਤੇ ਗੁਰੂ ਰਾਮਦਾਸ ਮਹਾਰਾਜ ਆਏ ਸੀ। ਸੰਗਤਾਂ ਨੇ ਦੱਸਿਆ ਗੁਰੂ ਰਾਮਦਾਸ ਮਹਾਰਾਜ ਨੇ। ਕਹਿੰਦੇ, ਮੈਨੂੰ ਪੁੱਛਿਆ, ਪੁੱਤ, ਅੱਜ ਕਿੰਨੇ ਪੈਸੇ ਵੱਟੇ ਨੇ? ਕਹਿੰਦਾ, ਜਦੋਂ ਮੈਂ ਪੈਸੇ ਦਿਖਾਏ ਤੇ ਮਹਾਰਾਜ ਮੈਨੂੰ ਕਹਿਣ ਲੱਗੇ, ਆਹ ਪੈਸੇ ਤੂੰ ਮੈਨੂੰ ਦੇ ਦੇ, ਅਸੀਂ ਗੁਰੂ ਘਰ ਦੇ ਲੰਗਰਾਂ ਦੇ ਵਿੱਚ ਪਾਉਣੇ ਨੇ। ਕਹਿੰਦਾ, ਮਾਂ, ਮੈਂ ਪੈਸੇ ਗੁਰੂ ਨੂੰ ਦੇ ਆਇਆ। ਡਰਦੇ ਡਰਦੇ ਨੇ ਕਹਿ ਦਿੱਤਾ, ਮੈਂ ਗੁਰੂ ਨੂੰ ਪੈਸੇ ਦੇ ਆਇਆ। ਮਾਂ ਨੇ ਪਿਆਰਿਓ ਘੁੱਟ ਕੇ ਸੀਨੇ ਨਾਲ ਲਾ ਲਿਆ ਕਿ ਸਤਨਾਮ। ਡਾਂਟਿਆ ਨਹੀਂ, ਡਰ ਸੀ ਮਾਂ ਡਾਂਟੇਗੀ, ਝਿੜਕਾਂ ਪੈਣਗੀਆਂ ਕਿ ਤੂੰ ਪੈਸੇ ਦਾਨ ਕਰਕੇ ਆ ਗਿਆ, ਘਰ ਦੇ ਵਿੱਚ ਰੋਟੀ ਕਿੱਥੋਂ ਆਵੇਗੀ? ਮਾਂ ਨੇ ਦੋਨੇ ਹੱਥ ਜੋੜ ਕੇ ਸ਼ੁਕਰ ਕੀਤਾ, ਧੰਨ ਗੁਰੂ ਰਾਮਦਾਸ ਮਹਾਰਾਜ, ਤੂੰ ਗਰੀਬਾਂ ਦੀ ਕਮਾਈ ਦੇ ਵਿੱਚੋਂ ਵੀ ਆਪਣਾ ਹੱਥ ਲੈ ਗਿਆ, ਤੇਰਾ ਲੱਖਾਂ ਵਾਰ ਸ਼ੁਕਰਾਨਾ ਹੈ। ਇਹ ਸ਼ੁਕਰਾਨਾ ਪਿਆਰਿਓ ਕੋਈ ਵਿਰਲਾ ਹੀ ਕਰਦਾ ਹੈ, ਆਖੋ ਸਤਨਾਮ। ਕਿਰਤ ਤਾਂ ਸਾਰੇ ਹੀ ਕਰਦੇ ਨੇ, ਕੋਈ ਐਸਾ ਨਹੀਂ ਜਿਹੜਾ ਕਮਾਈ ਨਾ ਕਰਦਾ ਹੋਵੇ। ਪਰ ਜੇ ਕਿਸੇ ਨੂੰ ਕਹਿ ਦਈਏ ਵੀ ਗੁਰੂ ਘਰ ਸੇਵਾ ਕਰਨੀ ਹੈ, ਪੈਸਾ ਦੇ ਦਿਓ, ਤਾਂ ਕੋਈ ਕਹਿ ਦਿੰਦਾ ਸਾਡੀ ਤਾਂ ਆਪਣੀ ਨਹੀਂ ਪੂਰੀ ਪੈਂਦੀ, ਸਾਡਾ ਪੜ੍ਹਾਈਆਂ ਦਾ ਖਰਚਾ ਲੋਟ ਨਹੀਂ ਆਉਂਦਾ, ਸਾਡਾ ਕਰਿਆਨਾ ਨਹੀਂ ਲੋਟ ਆਉਂਦਾ। ਆਪ ਭਾਵੇਂ ਲੱਖਾਂ ਖਰਚ ਜਾਣ, ਪਰ ਗੁਰੂ ਦੀ ਵਾਰ ਨੂੰ ਅਸੀਂ ਗਰੀਬੀ ਦਿਖਾਉਣ ਲੱਗ ਪੈਂਦੇ। ਮੈਨੂੰ ਬਚਨ ਬੜਾ ਪਿਆਰਾ ਲੱਗਾ। ਇੱਕ ਦਿਨ ਥੋੜਾ ਪਿਛਲੇ ਹਫ਼ਤੇ ਅਸੀਂ ਮਹਾਰਾਸ਼ਟਰ ਦੀ ਧਰਤੀ ਤੇ ਸੀ, ਪ੍ਰਚਾਰ ਕਰਨ ਦੇ ਲਈ ਗਏ ਹੋਏ। ਹਜੂਰ ਸਾਹਿਬ ਦੇ ਵਿੱਚ ਸੰਤ ਨੇ ਬਾਬਾ ਨਰਿੰਦਰ ਸਿੰਘ ਜੀ, ਕਿਸੇ ਸੇਵਕ ਦੇ ਨਾਲ ਗੱਲ ਕਰ ਰਹੇ ਸੀ ਤੇ ਸੇਵਕ ਪਰਿਵਾਰ ਦੱਸ ਰਿਹਾ ਸੀ, ਕਹਿੰਦੇ ਮਹਾਰਾਜ ਸਾਡਾ ਪੁੱਤ ਅਮਰੀਕਾ ਦੇ ਵਿੱਚ ਪੱਕਾ ਹੋ ਗਿਆ, ਕਾਰੋਬਾਰ ਵਧੀਆ ਚੱਲਣ ਲੱਗ ਪਿਆ। ਤੇ ਉਹ ਮਹਾਂਪੁਰਸ਼ ਕਹਿੰਦੇ, ਪੁੱਤਰਾ ਜੇ ਤੇਰਾ ਕਾਰੋਬਾਰ ਵਧੀਆ ਚੱਲਣ ਲੱਗ ਪਿਆ, 12 ਮਹੀਨੇ ਤੇਰੇ ਕੋਲ ਕੰਮ ਆ ਗਿਆ, ਇੱਕ ਮਹੀਨਾ ਗੁਰੂ ਕੇ ਲੰਗਰਾਂ ਦੇ ਵਿੱਚ, ਗੁਰੂ ਦੇ ਕਰਮ ਦੇ ਵਿੱਚ ਲਾ ਦਿਆ ਕਰ, 11 ਮਹੀਨੇ ਦੀ ਕਮਾਈ ਤੂੰ ਆਪ ਰੱਖ ਲਿਆ ਕਰ, ਤੇਰੀ ਕਮਾਈ 'ਚ ਨਹੀਂ ਘਾਟਾ ਪੈ ਜਾਣਾ। ਮਹਾਰਾਜ ਕਹਿੰਦੇ, ਕਿਰਤ ਬਿਰਤ ਕਰ ਧਰਮ ਦੀ, ਹੱਥੋਂ ਦੇ ਕੇ ਭਲਾ ਮਨਾਵੈ। ਧਰਮ ਦੀ ਸੱਚੀ ਸੁੱਚੀ ਕਿਰਤ ਕਰੀਏ, ਵਿੱਚੋਂ ਦਸਵੰਧ ਕੱਢੀਏ। ਜਿਹੜਾ ਦਸਵੰਧ ਕੱਢਦਾ ਹੈ ਨਾ, ਤਾਂ ਗੁਰੂ ਦੀ ਬਾਣੀ ਫਿਰ ਮੋਹਰ ਲਾਉਂਦੀ ਹੈ, ਖਾਵੈ ਖਰਚੈ ਰਲ ਮਿਲ ਭਾਈ, ਤੋਟ ਨਾ ਆਵੈ ਵਾਧੂ ਜਾਈ। ਜਿਹੜੀ ਕਿਰਤ ਦੇ ਵਿੱਚੋਂ ਦਸਵੰਧ ਨਿਕਲਦਾ ਹੈ, ਉਹ ਕਿਰਤ ਤੇ ਉਹ ਕਰਮ ਦੇ ਵਿੱਚ ਕਦੇ ਘਾਟਾ ਨਹੀਂ ਜੀ ਪੈ ਸਕਦਾ। ਉਹ ਦਿਨ ਬ ਦਿਨ ਵੱਧਦੀ ਜਾਂਦੀ ਹੈ। ਗੁਰੂ ਦਾ ਹਿੱਸਾ ਗੁਰੂ ਤੱਕ ਦੇ ਦੇ। ਮਾਂ ਨੇ ਸ਼ੁਕਰ ਕੀਤਾ, ਕਹਿੰਦੀ ਕੋਈ ਨਹੀਂ ਪੁੱਤਰਾ, ਕੱਲ੍ਹ ਦੀ ਵਟਕ ਘਰ ਲੈ ਆਵੀਂ, ਅੱਜ ਦੂਜੇ ਦਿਨ ਵੀ।